ਕਮਰੇ ਦੇ ਬਾਹਰ।
ਹੂੰ।
ਤੇ ਮੈਨੂੰ ਮੈਂ ਰਿੰਗਣ ਵਾਲਾ ਬੰਦਾ ਉੱਠ ਕੇ ਬਾਬਿਆਂ ਕੋਲ ਚੱਲ ਗਿਆ ਮੈਂ।
ਹੂੰ।
ਤੇ ਮੈਂ ਆਪਣੇ ਆਪ ਤੇ ਅੱਜ ਮਾਣ ਫੀਲ ਕਰਦਾ ਵੀ ਵਾਕਿਆ ਹੀ ਸਾਧੂਆਂ ਦੇ ਦਰਸ਼ਨ ਕੀਤੇ ਆ, ਵੀ ਰੱਬ ਦੇ ਹੀ ਕੀਤੇ ਇੱਕ ਹਿਸਾਬ ਦੇ ਨਾਲ, ਵੀ ਕੋਈ ਇਹ ਚੀਜ਼ ਨਹੀਂ ਵੀ ਤੁਰਦੇ ਫਿਰਦੇ ਇਹ ਸਾਡੇ ਲਈ, ਸਾਡੇ ਜਰਨੈਲ ਜਿਹੜੇ ਜੰਗੀ ਆ, ਜਿਹੜੇ ਪੰਥ 'ਚ ਵਿਚਰਦੇ ਸੀ, ਸਾਡੇ ਲਈ ਤੇ ਰੱਬ ਵਰਗੇ ਨੇ ਇਹ ਤਾਂ, ਜਿਨ੍ਹਾਂ ਨੇ ਪੰਥ ਗ੍ਰੰਥ ਨੂੰ ਆਪਣਾ ਆਪ ਸਮਰਪਿਤ ਹੋ ਕੇ ਚੱਲੇ ਆ।
ਹੂੰ। ਹੂੰ।
ਠੀਕ ਆ ਕਿ ਨਹੀਂ? ਪਰ ਇੱਕ ਸਪਿਰਿਟ ਜਿਹੀ ਹੁੰਦੀ ਸੀ ਵੀ ਸਾਧੂ ਉਹ ਹੁੰਦਾ ਜਿਹਦੇ ਕੋਲ ਬਲ ਹੋਵੇ ਨਾ, ਜਿਹਦੇ ਕੋਲ ਪਰਮਾਤਮਾ ਦੀ ਸ਼ਕਤੀ ਹੋਵੇ, ਉਹ ਅੱਖਾਂ ਨਾਲ ਹੀ ਅਗਲੇ ਗੁਰਸਿੱਖ ਦਾ ਪਾਰ ਉਤਾਰਾ ਕਰ ਸਕਦੇ ਆ।
ਇੱਕ
ਐਡਾ ਬਲ ਹੁੰਦਾ ਸਾਧੂ ਦੇ ਵਿੱਚ। ਇਹ ਨਹੀਂ ਕਿ ਵੀ ਪੈਸਾ ਜਾਂ ਸ਼ੋਹਰਤ ਦੇ ਨਾਲ ਤੁਸੀਂ ਕਿਸੇ ਦਾ ਜ਼ਮੀਰ ਖਰੀਦ ਲੋਗੇ, ਨਹੀਂ, ਸਾਧੂ ਦੀ ਝਰਨਾਹਟ ਨਾਲ ਖਰੀਦ ਸਕਦਾ ਹੈ ਸਿਰਫ।
ਉਹ ਫਿਰ ਇੱਕੋ ਵਾਰੀ ਸਿਰਫ ਪੰਥ 'ਚ, ਇੱਕ ਵਾਰੀ ਜਾਂਦੇ ਆ ਪੰਥ 'ਚ ਗਏ ਸੀ ਬਸ, ਉਸ ਤੋਂ ਬਾਅਦ ਘਰ ਨਹੀਂ ਗਏ।
ਹਾਂ, ਘਰ ਨਹੀਂ ਗਏ।
ਬਾਬਾ ਸੁਰਜੀਤ ਸਿੰਘ ਜੀ।
ਹੂੰ।
ਹਾਂ, ਜੰਗੀ ਜਰਨੈਲ ਪੰਥ ਪਾਤਸ਼ਾਹ।
ਉਸ ਤੋਂ ਬਾਅਦ ਘਰ ਦਾ ਮੂੰਹ ਹੀ ਨਹੀਂ ਵੇਖਿਆ। ਬਸ ਉਹ ਵੀ ਐ ਇੱਕ ਵਾਰੀ ਦਰਸ਼ਨ ਕੀਤੇ ਸੀ ਪੰਥ ਦੇ ਕਿ ਇਹ ਕੀ ਯਾਰ ਮਹਾਰਾਜ ਦੇ ਏਡੇ ਤਗੜੇ ਸਿੰਘ ਵਾ, ਉਹਨਾਂ ਨੂੰ ਮਤਲਬ ਕਿ ਜਿੱਦਾਂ ਪੈਦਾ ਹੋਇਆ ਕਿ ਮੈਂ ਵੀ ਇਹਨਾਂ ਦੇ ਦਰਸ਼ਨ ਮੇਲੇ ਕਰਾਂ, ਉਹ ਬਸ ਦਰਸ਼ਨ ਮੇਲੇ ਕਰਨ ਹੀ ਗਏ ਬਸ। ਤੇ ਉਹ ਫਿਰ ਮਤਲਬ ਕਿ ਫਿਰ ਮਤਲਬ ਘਰ ਵਾਲੇ ਮੂੰਹ ਹੀ ਨਹੀਂ ਕੀਤਾ ਉਹਨਾਂ ਨੇ,
ਆਨੰਦ ਚ ਆ ਗਏ ਫਿਰ। ਪੰਥ ਲੇਖੇ
ਕਰੋ ਨਹੀਂ।
ਤੇ ਫਿਰ ਉਹ ਜਥੇਦਾਰ ਬਣੇ ਵੇਖ ਲਓ ਬਾਅਦ ਚ।
ਲਾਤੀ। ਬਾਬਾ ਸੁਰਜੀਤ ਸਿੰਘ ਪੰਥ ਪਾਤਸ਼ਾਹ।
ਹਾਂਜੀ।